ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਹਰ ਵਾਰ ਦੀ ਤਰ੍ਹਾਂ ਦੋਸਤੋ ਇੱਥੋਂ ਕਾਫੀ ਵੀਡੀਓ ਆਪਣੀਆਂ ਅਪਲੋਡ ਹੈਗੀਆਂ ਨੇ। ਤੇ ਅੱਜ ਦੋਸਤੋ ਆਪਾਂ ਅਠਾਰਾਂ ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਕੱਲ੍ਹ ਦੋਸਤੋ ਉੱਨੀ ਫਰਵਰੀ ਨੂੰ ਜਿਹੜੀ ਆਪਾਂ ਇਹ ਵੀਡੀਓ ਅਪਲੋਡ ਕਰਾਂਗੇ। ਅੱਜ ਤਕਰੀਬਨ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਇਸ ਘਰੋਂ, ਤਕਰੀਬਨ ਵੀਰ ਨਿਤਿਨ ਦੇ ਕੋਲੇ ਆਏ ਆ। ਏਰੀਆ ਜਿੱਥੇ ਤੁਸੀਂ ਖਾਸ ਤੌਰ ਤੇ ਦੋਸਤੋ ਵਿਜ਼ਿਟ ਕਰਨੀ ਹੈਗੀ ਆ, ਸ਼ਹਿਰ ਪੱਟੀ, ਪੱਟੀ ਸ਼ਹਿਰ ਦੇ ਵਿੱਚ ਖਾਸ ਤੌਰ ਤੇ ਵਿਜ਼ਿਟ ਕਰਨੀ ਆ। ਜ਼ਿਲ੍ਹਾ ਤਕਰੀਬਨ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵਹਿੜਾਂ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਨਿਤਿਨ ਦੇ ਕੋਲੋਂ ਲਵਾਂਗੇ ਤੇ ਮੱਝਾਂ ਝੋਟੀਆਂ ਵੀ ਹੈਗੀਆਂ ਨੇ ਪ੍ਰੋਪਰ, ਪਰ ਉਹਨਾਂ ਦੇ ਵਿੱਚੋਂ ਕਿੰਨੀਆਂ ਵਿਕਾਊ ਆ ਅੱਜ ਦੇ ਟਾਈਮ, ਠੀਕ ਆ, ਉਹ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਨਿਤਿਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈਂਦੇ ਆ। ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਨਿਤਿਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਚੈਨਲ ਵੇਖ ਰਹੇ ਆ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਤੁਸੀਂ ਆਏ ਤੁਹਾਡਾ ਵੀ ਜੀ ਆਇਆਂ ਨੂੰ।
ਠੀਕ,
ਸਾਰੇ ਵੀਰ ਭਰਾ ਦੂਰੋਂ ਨੇੜੇ ਵੇਖਦੇ ਪਏ ਜਿਹੜਾ ਚੈਨਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਿਲਕੁਲ। ਨਿਤਿਨ ਬਾਈ, ਅੱਜ ਤਕਰੀਬਨ ਨਾਗ ਆਪਣੇ ਕੋਲ ਮੈਨੂੰ ਲੱਗਦਾ ਵੀ ਘੱਟੋ ਘੱਟ ਅੱਠ ਦਸ ਫੇਰ ਵਹਿੜਾਂ ਆ ਗਈਆਂ ਜੀ।
ਹਾਂ, ਇਸ ਟਾਈਮ ਜੇ ਵਹਿੜਾਂ ਦੇ ਆਪਣੇ ਕੋਲ ਤਕਰੀਬਨ ਬਾਰਾਂ ਵਹਿੜਾਂ ਕੋਲ ਹੈ, ਜਿਹਦੇ ਵਿੱਚੋਂ ਆਪਾਂ ਤੁਹਾਨੂੰ ਛੇ ਜਾਂ ਸੱਤ ਵਿਖਾਵਾਂਗੇ ਜੀ।
ਠੀਕ ਆ ਵੀਰੇ।
ਹਾਂਜੀ,
ਤੇ ਸੂਈਆਂ ਸਵਾਈਆਂ ਜਾਤੀਆਂ ਨਾਗ ਕੇ ਢੁੱਕੀਆਂ ਨੇ, ਬਿਲਕੁਲ ਹਜੇ ਤਿਆਰੀ 'ਚ।
ਢੁੱਕੀਆਂ ਵੀ ਆ, ਇੱਕ ਸੂਈ ਆ ਤੇ ਤਿਆਰੀ 'ਚ ਵਹਿੜ ਵੀ ਹੈਗੀ ਆ, ਤੇ ਜਿਹੜੀਆਂ ਤਿਆਰ ਵੀ ਖੜੀਆਂ ਹੈ।
ਠੀਕ ਆ, ਠੀਕ ਆ। ਹੂੰ
ਹਾਂਜੀ, ਇੱਕ ਆ ਜਿਹੜੀ ਸੂਈ ਆ ਉਹ ਬਿਲਕੁਲ ਤਾਜ਼ੀ ਅੱਜ ਸੁਬਾਹ ਦੀ ਸੂਈ ਆ।
ਜੀ।
ਹਾਂਜੀ,
ਤੇ ਨਿਤਿਨ ਵੀਰੇ, ਕਿਹੜੇ ਪਾਸੇ ਸ਼ੁਰੂ ਕਰੀਏ ਫਿਰ ਅੱਜ?
ਸ਼ੁਰੂ ਭਾਜੀ ਆਪਾਂ ਉਸ ਤੋਂ ਗੱਭਣ ਤੋਂ ਕਰਦੇ ਹਾਂ।
ਆ ਜਾਓ, ਆ ਜਾਓ। ਗੱਭਣ ਹੈ ਹਨਾ, ਕਾਲੀ ਵਹਿੜਾ ਦੋਸਤੋ, ਬਲੈਕ ਆ, ਤੇ ਬਿਲਕੁਲ ਤੁਸੀਂ ਧਿਆਨ ਦੇ ਨਾਲ ਵੇਖ ਲਓ, ਠੀਕ ਆ।
ਹਾਂਜੀ,
ਵਹਿੜਾਂ ਦੀ ਡਿਮਾਂਡ ਬਹੁਤੇ ਵੀਰਾਂ ਦੀ ਆ ਦੋਸਤੋ, ਠੀਕ ਆ। ਬਾਕੀ ਪਸ਼ੂ ਪੂਰੇ ਨਹੀਂ ਹੋ ਰਹੇਗੇ, ਵਿਕਰੀ ਕਾਫੀ ਜ਼ਿਆਦੀ ਆ ਵਹਿੜਾਂ ਦੀ ਵੀ, ਬਹੁਤ ਤੇਜ਼ੀ ਆ, ਠੀਕ ਆ। ਤੇ ਵਿਤਨ ਨਿਤਿਨ ਬਈ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਭਾਜੀ ਦੂਜੇ ਸੂਏ ਸੂਣ ਵਾਲੀ ਆ, ਹਫਤਾ ਹਜੇ ਵੈੜ ਸੂੰਦੀ ਨਹੀਂ ਆ, ਕਿਉਂਕਿ ਬਾਲਟ ਲੰਬਾ ਬਹੁਤ ਆ।
ਠੀਕ ਹੈ। ਹੂੰ
ਰਾਤੀ ਆਈਆਂ ਆਪਣੇ ਕੋਲ ਸਾਰੀਆਂ ਵੈੜਾਂ, ਰਾਤ ਦੀਆਂ ਹੀ ਆਈਆਂ, ਤੇ ਇਹ ਇੱਕ ਹਫਤਾ ਨਹੀਂ ਸੂੰਦੀ ਭਾਜੀ ਅਜੇ।
ਠੀਕ ਆ। ਇੱਕ ਹਫਤਾ
ਤੇ ਜਿਹੜੀ ਪਹਿਲੇ ਸੂਏ ਦੀ ਇਹਦੀ ਮਿਲਕਿੰਗ ਰਹੀ ਆ ਉਹ ਅਠਾਰਾਂ ਤੋਂ ਉੱਨੀ ਕਿਲੋ ਰਹੀ ਆ।
ਜੀ।
ਆਪਾਂ ਜ਼ਿਆਦਾ ਨਹੀਂ, ਕਿਉਂਕਿ ਇਸ ਹਿਸਾਬ ਨਾਲ ਜਿੱਦਾਂ ਗਰਮੀ ਆਉਂਦੀ ਆ ਨਾ, ਗਰਮੀ ਵਿੱਚ ਸਭ ਤੋਂ ਵਧੀਆ ਗਾਵਾਂ ਇਹੋ ਰਹਿਣੀਆਂ ਜਿਹੜੀਆਂ ਕ੍ਰੋਸ ਬਰੀਡ ਨਾਲ ਆਉਂਦੀਆਂ, ਕ੍ਰੋਸ ਨਾਲ ਆਉਂਦੀਆਂ।
ਹੂੰ ਹੂੰ ਕ੍ਰੋਸ ਵਿੱਚ। ਹੂੰ
ਤੇ ਯਾਰ ਕਿ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਦੁੱਧ ਵੀਹ ਇੱਕੀ ਕਿਲੋ ਦੇ ਵੈੜ ਦੁੱਧ ਦਊਗੀ। ਆਹੋ ਨਹੀਂ, ਕੋਈ ਹਫਤਾ ਦਸ ਦਸ ਦਿਨ ਲੈ ਜਾਓ, ਦਸ ਦਿਨ ਤੋਂ ਪਹਿਲਾਂ ਪਹਿਲਾਂ ਸੂ ਪਊਗੀ।
ਹੂੰ ਮਤਲਬ ਕਿ ਦੋ ਹਫ਼ਤੇ ਬਾਕੀ ਆ। ਹੂੰ ਹੂੰ ਆ ਲਓ ਦੋਸਤੋ, ਕਰੋ ਚੈੱਕ, ਠੀਕ ਆ।
ਹਾਂਜੀ,
ਆ ਜਿੰਨੀ ਕੁ ਢਿੱਲ ਹੈਗੀ ਆ, ਨਾਰਮਲੀ ਦਸ ਕੁ ਦਿਨ ਹਜੇ ਲੈ ਜਾਊਗੀ। ਤੇ ਸੂਆ ਦੂਜਾ ਸੂਣਾ ਜੀ?
ਇਹ ਦੂਜੇ ਸੂਏ ਸੂਣੀ।
ਦੂਜੇ ਸੂਏ ਸੂਣਾ। ਤੇ ਨਿਤਿਨ ਭਾਈ, ਇੱਕ ਤਾਂ ਮੁੱਲ ਦੱਸ ਦਈਏ, ਬਾਕੀ ਖੋਲ ਕੇ ਤੋੜ ਕੇ ਦਿਖਾਵਾਂਗੇ ਇਹਨੂੰ।
ਮੁੱਲ ਤਾਂ ਇੱਕ ਭਾਜੀ ਫਿਰ ਬੇਨਤੀ ਆ ਵੀ ਮੁੱਲ ਸਾਰੇ ਆਏ ਆਪਾਂ ਫੋਨ ਤੇ ਹੀ ਕਰਾਂਗੇ, ਕਿਉਂਕਿ
ਮਤਲਬ ਕਹਿਣ ਤੋਂ ਭਾਵੇਂ ਵੀ ਜਿੰਨੀ ਵਹਿੜ ਆਪਾਂ ਦਿਖਾਉਣੀ ਆ,
ਸਾਰੇ ਪਸ਼ੂ ਜਾਨਵਰ ਜਿੰਨੇ ਆਪਾਂ ਵਿਖਾਵਾਂਗੇ ਸਾਰਿਆਂ ਦਾ ਮੁੱਲ ਫੋਨ ਤੇ ਹੋਊ, ਕਿਉਂਕਿ ਜਿੰਨੇ ਡੰਗਰ ਪਿਛਲੀ ਵਾਰੀ ਆਪਾਂ ਵੇਚਣਾ ਵੀਡੀਓ 'ਚ, ਉਹ ਸਾਰੇ ਵੇਚਣ ਵਾਲੇ ਹੀ ਵਪਾਰੀ ਲੈ ਗਏ ਆ, ਵਪਾਰੀਆਂ ਨੇ ਲੈ ਗਏ ਆ।
ਹੂੰ ਵਪਾਰੀ ਲੈ ਕੇ ਗਏ ਵੀ ਉਹਨਾਂ ਵੇ ਅੱਗੇ ਭਾਅ ਪੜਤਾ ਹੈ, ਠੀਕ ਆ, ਨੰਗਾ ਨਹੀਂ ਕਰਦੇ
ਨੰਗਾ ਨਹੀਂ ਕਰਦੇ, ਕਿਉਂਕਿ ਉਹਨਾਂ ਜਲ ਪਾਣੀ ਆਪਦਾ ਰੋਟੀ ਪਾਣੀ ਲੈਣਾ ਹੁੰਦਾ।
ਜੀ।
ਹਾਂਜੀ,
ਲਓ ਵੀ ਦੋਸਤੋ, ਇੱਥੇ ਵਹਿੜਾਂ ਜਿਹੜੀਆਂ ਦੋਸਤੋ ਕਲੈਕਸ਼ਨ, ਮੈਂ ਪਹਿਲਾਂ ਵੀ ਗੱਲ ਕਰਤੀ ਵੀ ਦਸ ਤੋਂ ਬਾਰਾਂ ਨਗ ਹੁੰਦੇ ਆ ਐਵਰੀ ਡੇ, ਤੇ ਪਸ਼ੂ ਆ ਬਹੁਤੇ ਮੋਸਟਲੀ ਜਿਹੜੇ ਵਪਾਰੀ ਵੀਰ ਲੈ ਜਾਂਦੇ ਆ, ਉਹਨਾਂ ਨੇ ਵੀ ਅੱਗੇ ਜਲ ਪਾਣੀ ਦੋਸਤੋ ਵਿੱਚੋਂ ਲੈਣਾ ਹੁੰਦਾ ਕਿਉਂਕਿ ਸੇਲ ਕਰਨੇ ਹੁੰਦੇ ਆ। ਤਾਂ ਵੀਰਾਂ ਦਾ ਵੀ ਜਿਹੜਾ ਖਾਸ ਤੌਰ ਤੇ ਮੈਂਸ਼ਨ ਨਹੀਂ ਕਰਨਾ ਆਪਾਂ ਕਿਸੇ ਦਾ ਰੇਟ। ਬਾਕੀ ਕਿੰਨਵਾਂ ਸੂਆ ਸੂਣਾ, ਕਿੰਨੇ ਦਿਨ ਦੀ ਮਤਲਬ ਕਿ ਹਜੇ ਦਿਨ ਪਏ ਆ ਸੂਣ ਦੇ ਵਿੱਚ, ਉਹ ਪ੍ਰੋਪਰ ਆਪਾਂ ਪੁੱਛਾਂਗੇ।
ਉਹ ਡਿਟੇਲ ਆਪਾਂ ਸਾਰੀ ਤੁਹਾਨੂੰ ਦੇਈ ਜਾਵਾਂਗੇ।
ਹਾਂ, ਤੇ ਨਿਤਿਨ ਬਾਈ ਨੂੰ ਖੋਲ ਕੇ ਦਿਖਾਈਏ ਫਿਰ ਹੈ।
ਲਓ ਜੀ,
ਤੇ ਜਰੂਰ ਦੋਸਤੋ ਤੁਸੀਂ ਨੋਟ ਕਰੀ ਜਾਓ, ਇਹ ਵਹਿੜਾਂ ਸਾਰੀਆਂ ਵਿਕਾਊ ਨੇ, ਵਿਕਰੀ ਲਈ ਆ। ਤੇ ਜਿਸ ਕਿਸੇ ਕਿਸਾਨ ਵੀਰ ਨੇ ਵਹਿੜ ਖਰੀਦਣੀ ਨਾ, ਤੁਸੀਂ ਸੰਪਰਕ ਨੰਬਰ ਬਾਈ ਦੇ ਫੋਨ ਤੇ ਕਰ ਲਿਓ, ਤੇ ਰੇਟ ਭਾਅ ਪੜਤਾ ਇਕੱਲਾ ਰਹਿ ਜਾਣਾ, ਰੇਟ ਬਾਰੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ, ਕਰੋ ਚੈੱਕ ਜੀ। ਲੈ ਆਈਏ ਵੀਰ, ਲੈ ਆਈਏ। ਹਜੇ ਘੱਟੋ ਘੱਟ ਦੋਸਤੋ ਵੀ ਦਸ ਦਿਨ ਦੀ ਕੱਚੀ ਆ, ਠੀਕ ਆ, ਉਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਦਸ ਦਿਨ ਲੈ ਜੂਗੀ ਜੀ। ਹਾਂਜੀ ਹਾਂਜੀ,
ਫੇਸ ਦਾ ਸਕੋਰ ਚੈੱਕ ਕਰੋ ਜੀ ਇਹਦਾ।
ਠੀਕ ਆ। ਆਹ ਫੇਸ ਦੀ ਕੁਆਲਿਟੀ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਤੇ ਆਹ ਦੇਖੋ ਜੀ, ਥਣ ਹਵਾਨਾ ਵੇਖ ਕੇ ਚੈੱਕ ਕਰੋ।
ਕਿਉਂ
ਹੂੰ ਲੈ ਆਈਏ ਵੀਰ। ਆ ਦੂਜਾ ਸੂਆ ਜਿਹੜਾ ਦੋਸਤੋ ਸੂਣ ਜਾ ਰਹੀ ਹੈ, ਤੇ ਵੀਹ ਤੋਂ ਪਲੱਸ ਪਹਿਲੇ ਸੂਏ ਦੀ ਮਿਲਕਿੰਗ ਇਸ ਬੈਡ ਦੀ ਰਹੀ ਆ, ਠੀਕ ਆ। ਤੇ ਦਸ ਕੁ ਦਿਨ ਹਜੇ ਘੱਟੋ ਘੱਟ ਵੀ, ਜ਼ਿਆਦਾ ਨਹੀਂ ਤੇ ਵੀ ਹਫਤਾ ਮੰਨ ਕੇ ਚੱਲੋ, ਅੱਜ ਤੋਂ ਹਫਤਾ ਜ਼ਰੂਰ ਲੈ ਜੂਗੀ। ਬਾਕੀ ਅਡਰ ਦੀ ਹਵਾਨੇ ਦੀ ਕੁਆਲਿਟੀ ਜ਼ਰੂਰ ਚੈੱਕ ਕਰੋ, ਠੀਕ ਆ। ਹਵਾਨੇ ਦੀ ਜਿਹੜੀ ਬਣਾਵਟ ਖੂਬਸੂਰਤ ਆ, ਠੀਕ ਆ। ਵਹਿੜਾਂ ਆਲਮੋਸਟ ਜਿੰਨੀਆਂ ਵੀ ਦਿਖਾਵਾਂਗੇ ਦੋਸਤੋ ਸਾਰੀਆਂ ਕੋਈ ਪੰਦਰਾਂ ਪਲੱਸ, ਕੋਈ ਵੀਹ ਪਲੱਸ ਨਾਰਮਲੀ ਜਿਹੜੀਆਂ ਦੋਸਤੋ ਇਸ ਘਰੋਂ ਤੁਹਾਨੂੰ ਮਿਲਦੀਆਂ ਨੇ, ਠੀਕ ਆ। ਆਹ ਕਰੋ ਚੈੱਕ। ਤੇ ਨਿਤਿਨ ਵੀਰੇ, ਵੈਸੇ ਕਰੈਕਟ ਜਿਹੜਾ ਟਾਈਮ ਆ ਉਹ ਹਫਤਾ ਹੀ ਕਿਹਾ ਸੀ ਇਹਦਾ, ਹਫਤਾ ਹੀ ਆ।
ਹਫਤਾ ਹੈਗਾ ਭਾਜੀ ਇਹਦੇ, ਕਿਉਂਕਿ ਸੂਣ ਦੀ ਕੋਈ ਤਿਆਰੀ ਹੈ ਹੀ ਨਹੀਂ ਇਹਦੀ।
ਇੱਕ ਗੱਲ ਹੌਸਲਾ ਦੇ ਦਈਏ ਭੈਣ ਭਰਾ ਵੀਰ ਆਪਣੇ ਯਾਰ ਨਾਲ ਜੁੜੇ ਆ, ਵੀ ਬਾਹਲੇ ਵੱਡੇ ਮੁੱਲ ਤੇ ਨਹੀਂ ਵੀ ਇਹ ਭਾਅ ਪੜਤਾ ਜਾਂ ਜਾਇਜ਼ ਹੀ ਹੋਊਗਾ,
ਹਾਂਜੀ, ਨਾ ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ ਵਹਿੜਾਂ ਹੋਣਗੀਆਂ ਭਾਜੀ।
ਹਨਾ? ਵੀ ਇੱਕ ਵਾਰੀ ਹੁੰਦਾ ਵੀ ਯਾਰ ਵੀਰ ਦੱਸਣ ਨਹੀਂ ਡਿਆ ਕਰੇ, ਪਤਾ ਨੀ ਕੀ ਮੰਗ ਲੈਣਾ।
ਹਾਂਜੀ, ਬਿਲਕੁਲ ਜਾਇਜ਼ ਨੂੰ ਕਹਿ ਦਿੰਦੇ ਆ। ਨਹੀਂ ਨਹੀਂ ਨਹੀਂ, ਇਸ ਚੀਜ਼ ਤੋਂ ਡਰਨ ਦੀ ਲੋੜ ਕੋਈ ਗੱਲ ਨਹੀਂ ਆ।
ਹਾਂ ਹਾਂ
ਕੋਈ ਭੈਣ ਭਰਾ ਦੂਰੋਂ ਨੇੜਿਓਂ ਚੱਲ ਕੇ ਵੀ ਆਉਂਦਾ, ਆਨਲਾਈਨ ਵੀ ਮੰਗਵਾਉਂਦਾ ਹੈ ਤੇ ਤਸੱਲੀ ਦਿੱਤੀ ਜਾਊਗੀ।
ਹਾਂ, ਬਿਲਕੁਲ
ਭਾਅ ਰੇਟ ਵੀ ਬਿਲਕੁਲ ਹੀ ਜਾਇਜ਼ ਹੋਊ, ਕਿਉਂਕਿ ਤੁਹਾਡੀ ਅੱਗੇ ਵੀਡੀਓ ਤੇ ਹੀ ਆਪਾਂ ਵਹਿੜਾਂ ਵੇਚੀਆਂ ਏ।
ਬਿਲਕੁਲ ਜੀ,
ਕੁਛ ਬਾਘੇ ਪੁਰਾਣੇ ਗਈਆਂ, ਇੱਧਰ ਗਈਆਂ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ, ਬਟਾਲੇ ਵਾਲੀ ਸਾਈਡ ਤੇ ਗਾਵਾਂ ਸਾਰੀਆਂ ਗਈਆਂ, ਉਹ ਵੇਚਣ ਵਾਲੇ ਲੈ ਗਏ ਸਾਰੇ ਬਾਈ ਉਹ।
ਬਿਲਕੁਲ ਜੀ, ਵੇਚਣ ਵਾਲੇ ਵੀਰ ਲੈ ਕੇ ਗਏ ਆ।
ਹਾਂਜੀ,
ਦੋਸਤੋ ਬਾਹਲਾ ਘਬਰਾਉਣ ਦੀ ਲੋੜ ਨਹੀਂ, ਵਹਿੜਾਂ ਨਾਰਮਲ ਨੇ, ਵੀ ਇਹ ਨਹੀਂ ਵੀ ਬਾਹਲੇ ਵੱਡੇ ਫਾਰਮ ਚੋਂ ਵਹਿੜ ਬੜਾ ਵੱਡੀਆਂ ਨੇ ਕੋਈ ਲੱਖ ਲੱਖ ਰੇਟ ਹੋਊਗਾ, ਬਿਲਕੁਲ ਨਾਰਮਲ ਹੋਣਗੀਆਂ। ਜਿਹੋ ਜਿਹੀ ਚੀਜ਼ ਜਿਹੋ ਜਿਹੀ ਕੁਆਲਿਟੀ ਹੋਵੇਗੀ ਉਹੋ ਜਿਹਾ ਜਿਹੜਾ ਰੇਟ ਭਰਨਾ ਪਊਗਾ। ਠੀਕ ਆ, ਇੱਕ ਵਾਰੀ
ਰੇਟ ਦੀ ਸਟਾਰਟਿੰਗ ਭਾਜੀ ਮੈਂ ਤੁਹਾਨੂੰ ਦੱਸ ਦਿੰਦਾ, ਰੇਟ ਸਟਾਰਟਿੰਗ ਹੋਣਗੇ ਪੰਜਾਹ ਹਜ਼ਾਰ ਤੋਂ ਲੈ ਕੇ ਜ਼ਿਆਦਾ ਨਹੀਂ ਤੇ ਪਝੱਤਰ ਤੋਂ ਅੱਸੀ ਦੇ ਵਿੱਚ ਵਿੱਚ।
ਹਾਂਜੀ ਪੰਜਾਹ ਹਜ਼ਾਰ ਤੋਂ ਲੈ ਕੇ ਪਝੱਤਰ ਅੱਸੀ ਤੱਕ ਜਿਹੜਾ ਦੋਸਤੋ ਐਸਟੀਮੇਟਡ ਆ ਰੇਟ ਹੋਣਗੇ ਇੱਥੋਂ ਤੱਕ। ਠੀਕ ਆ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਅਗਲੀ ਵਹਿੜ ਦਿਖਾਉਣੀ ਆ, ਵਹਿੜ ਵੱਡੀ ਆ, ਬੋਡੀ ਬਣਤਰ ਦੀ ਚੰਗੀ ਆ, ਖੁੱਲੇ ਪਿੰਡੇ ਵਾਲੀ ਆ ਤੇ ਹਵਾਨਾ ਵੀ ਜਿਹੜਾ ਦੋਸਤੋ ਚੰਗਾ ਵਧੀਆ ਲਈ ਫਿਰਦੀ ਆ। ਤੇ ਨਿਤਿਨ ਬਾਈ ਕੀ ਇਹਦੀ ਪੂਰੀ ਡਿਟੇਲ ਦੱਸ ਦਿਓ।
ਡਿਟੇਲ ਭਾਜੀ ਇਹਦੀ ਇਦਾਂ ਹੈ, ਦੂਜੇ ਸੂਏ ਸੂਈ ਆ, ਅੱਜ ਸੁਬਾਹ ਸੂਈ ਆ ਸਾਢੇ ਪੰਜ ਵਜੇ ਤੇ ਛੇ ਕਿਲੋ ਦੁੱਧ ਕੱਢਿਆ ਦਾ, ਬੋਲਾ ਕੱਢਿਆ ਦਾ ਸਵੇਰੇ ਪੰਜ ਛੇ ਕਿਲੋ ਦੇ ਵਿੱਚ ਵੀ ਬੋਲਾ ਕੱਢਿਆ ਸੁਬਾਹ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਤੇ ਬੱਚਾ ਮਗਰ ਵੀਰ ਕੀ?
ਅੱਜ ਬੱਚਾ ਇਹਦੇ ਮਗਰ ਮੇਲਗਾ ਬੱਚਾ ਏ।
ਬੱਚਾ ਤੇ ਸੂਆ ਤੀਜਾ ਕਹਿ ਲਈਏ ਦੂਜਾ?
ਇਹਦਾ ਦੂਜੇ ਘਰ ਚੋਂ ਲਈ ਆ ਬਈ ਆਪਾਂ, ਕਿਸੇ ਫਾਰਮ ਚੋਂ ਲਈ, ਕਿਸੇ ਵਪਾਰੀ ਤੋਂ ਨਹੀਂ ਲਈ।
ਅੱਛਾ ਦੂਜਾ ਸੂਆ। ਹੂੰ, ਆਹ ਬੱਚਾ ਆ ਗਿਆ ਥੱਲੇ,
ਆ ਲਓ ਜੀ, ਆ ਲਓ, ਨਾੜੂ ਬਿਲਕੁਲ ਗਿੱਲਾ ਸਾਰਾ।
ਨਾੜੂ ਗਿੱਲਾ ਨਾਲ ਆ ਦੋਸਤੋ, ਚੰਗਾ ਜ਼ਰੂਰ ਚੈੱਕ ਕਰ ਲਓ। ਠੀਕ ਆ, ਆਹ ਕਰੋ ਚੈੱਕ ਜੀ। ਇਹ ਕੱਲ ਸੂਆ ਸੂਈ ਹੈ, ਅੱਜ ਸੂਆ ਸੂਈ ਆ, ਅੱਜ ਅਠਾਰਾਂ ਨੂੰ ਸੂਈ ਆ।
ਅੱਜ ਸੁਬਾਹ ਸੂਈ ਬਾਈ,
ਤੇ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਥਣਾਂ ਦੀ ਜਿਹੜੀ ਕੁਆਲਿਟੀ ਚੈੱਕ ਕਰ ਲਓ। ਤੇ ਵੈੜ ਜਿਹੜੀ ਦੁੱਧ ਚਵਾ ਦੂਗੀ ਘੱਟੋ ਘੱਟ ਵੀ ਬਾਈ ਆਪਾਂ ਕਹਿਣ ਦੀ ਗੱਲ ਨਾ ਕਰੀਏ ਵੀ ਵੀਹ ਪੱਚੀ ਪਲੱਸ ਵੀ ਚਵਾ ਦੂ, ਪੱਚੀ।
ਪੱਚੀ ਪਲੱਸ ਚੱਲ ਜਾਣਾ ਇਹਨੇ, ਕਿਉਂਕਿ body weight, leg score, udder ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ ਚੈੱਕ ਕਰੋ।
ਹਾਂ ਹਾਂ ਹਾਂ
ਨੋਕ ਵਾਲਾ ਥਣ ਭਾਜੀ ਕਿਸੇ ਕਿਸੇ ਨੂੰ ਲੱਗਦਾ।
ਬਿਲਕੁਲ, ਨੋਕ ਵਾਲਾ ਥਣ ਆ, ਬਿਲਕੁਲ ਥੱਲਿਓਂ ਤਿੱਖਾ ਦੋਸਤੋ ਥਣ ਆ ਤੇ ਬੋਦੀ ਵਾਲੀ ਵੈੜ ਆ ਆਪ।
ਠੀਕ ਹੈ ਜੀ,
ਠੀਕ ਆ, ਤੇ ਬਾਕੀ ਗਰਮੀ ਨਹੀਂ ਮਨਾਉਂਦੀ, ਅੰਗ ਕ੍ਰੋਸ ਵਿੱਚ ਆ, ਚਾਹੇ ਜਰਸੀ ਐਚ ਐਫ ਦਾ ਕ੍ਰੋਸ ਕਹਿ ਲਓ ਇਹਨੂੰ।
ਇਹ ਗਰਮੀ ਨਹੀਂ ਮਨਾਊਗੀ ਅੱਗੇ ਜਿੱਦਾਂ ਆਉਣਾ।
ਠੀਕ ਆ, ਉਹੋ ਜਿਹੇ ਕ੍ਰੋਸ ਅੰਗ ਦੇ ਵਿੱਚ ਆ। ਵੈੜ ਭਾਰੀ ਆ, ਸਰੀਰਕ ਪੱਖੋਂ ਵੇਖੀਏ ਤੇ ਕਾਫੀ ਵਜਨ ਵਾਲੀ ਵੈੜ ਆ।
ਇਹਦੇ ਪੁੜੇ ਪੜੇ ਨਹੀਂ ਚੰਗੀ ਤਰ੍ਹਾਂ ਚੁੱਕੇ ਨੇ।
ਤੇ ਠੀਕ ਆ, ਆ ਕਰੋ ਚੈੱਕ। ਕਈ ਵਾਰ ਹੁੰਦਾ ਦੋਸਤੋ ਵੀ ਪਸ਼ੂ ਜਿਹੜਾ ਨਾ ਨਾਰਮਲ ਹੁੰਦਾ, ਸੂ ਕੇ ਲਿੱਸਾ ਹੋ ਜਾਂਦਾ, ਪਰ ਕਾਫੀ ਚੰਗੀ ਸੇਵਾ ਦੇ ਵਿੱਚ ਵੈੜ ਰਹੀ ਆ ਤੇ ਕੋਈ ਲਿੱਸੀ ਫਿੱਕੀ ਨਹੀਂ ਹੋਈਗੀ, ਭਾਰੀ ਵਜਨ ਵਾਲੀ ਬਿਲਕੁਲ ਵੈੜ ਆ। ਆ ਕਰੋ ਚੈੱਕ। ਠੀਕ ਆ, ਆਰਡਰ ਦੀ ਕੁਆਲਿਟੀ ਜਿਹੜੀ ਖੁਦ ਦੋਸਤੋ ਬਿਲਕੁਲ ਤੁਸੀਂ ਚੈੱਕ ਕਰ ਲੈਣੀ ਹੈਗੀ ਆ। ਐਨੀਮਲ ਜਿਹੜੇ ਹੈਗੇ ਪ੍ਰੋਪਰ ਮੈਂ ਇਸ ਘਰੋਂ ਵਿਖਾ ਰਿਹਾ, ਤਸੱਲੀ ਤੁਸੀਂ ਆਪਦਾ ਹੱਕ ਸਮਝ ਕੇ ਜੇਕਰ ਆਨਲਾਈਨ ਸੌਦਾ ਕੋਈ ਕਰਦੇ ਹੋ ਤਾਂ ਵੀ ਠੀਕ ਆ। ਬਾਕੀ ਜਿਹੜੇ ਭਰਾ ਨਾਲ ਜੁੜੇ ਹੈਗੇ ਆ, ਵਪਾਰੀ ਵੀਰ ਆ, ਕੋਈ ਘਰੇਲੂ ਵੀਰ ਆ, ਜਿਹੜੇ ਜਾਣਦੇ ਪਛਾਣਦੇ ਆ, ਉਹ ਤੁਸੀਂ ਆਨਲਾਈਨ ਸੌਦਾ ਵੀ ਕਰ ਲਿਓ। ਜੇਕਰ ਤਸੱਲੀ ਕਰਨੀ ਆਪਦੀ ਘਰੇ ਵਿਜ਼ਿਟ ਵੀ ਕਰ ਲਿਓ। ਸ਼ਹਿਰ ਖਾਸ ਤੌਰ ਤੇ ਤੁਹਾਨੂੰ ਜਿਹੜੀ ਪੱਟੀ ਵਿਜ਼ਿਟ ਕਰਨੀ ਪੈਣੀ ਹੈ। ਆ ਕਰੋ ਥਣ ਦੀ ਚੈਕਿੰਗ ਜੀ।
ਠੀਕ ਆ। ਤੇ ਆਹ ਮੱਛੇ ਮੱਛ ਵੱਛਾ ਆ ਗਿਆ ਨਾ, ਠੀਕ ਆ।
ਆਹ ਬੱਚਾ ਹੈ, ਨਾੜੂ ਦੇ ਨਾਲ ਹੀ ਆ ਬਿਲਕੁਲ।
ਅੱਜ ਸਵੇਰੇ ਸੂਈ ਆ ਦੋਸਤੋ, ਠੀਕ ਆ। ਅਠਾਰਾਂ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤਕਰੀਬਨ ਛੇ ਕੁ ਵਜੇ ਦੇ ਨੇੜੇ ਤੇੜੇ ਹੈਗਾ, ਸਾਢੇ ਪੰਜ ਛੇ ਕੁ ਵਜੇ ਦੇ ਨੇੜੇ ਤੇੜੇ ਸਮਾਂ। ਇਸ ਤੋਂ ਬਾਅਦ ਬਾਈ ਨਿਤਿਨ ਅਗਲੀ ਵੈੜ।
ਇਸ ਤੋਂ ਬਾਅਦ ਭਾਜੀ ਬਾਅਦ ਹੈਗੀ ਆ, ਜੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਕਹਿ ਸਕਦੇ ਵੀ ਗਰਮੀਆਂ ਦੇ ਤੋਹਫੇ ਆ ਤਿੰਨੇ ਤਿੰਨੇ ਗਰਮੀਆਂ ਦੇ ਤੋਹਫੇ।
ਹੂੰ ਆ ਇੱਧਰ ਵੇਖੋ, ਆਹ ਆੜੀਆਂ ਆਹ ਦੋਸਤੋ ਦੀਆਂ ਵਿਖਾ ਰਹੇ ਨਾ ਵੀ ਜੇ ਸਾਹੀਵਾਲ ਦੀਆਂ ਵਹਿੜਾਂ ਨੇ। ਵੇਖੋ, ਇਹ ਸਾਹੀਵਾਲ ਦੇ ਵਿੱਚ ਇੱਕੋ ਰੰਗ ਆ, ਗੁੜ ਵਰਗਾ ਰੰਗ ਆ ਤੇ ਗਰਮੀ ਝੱਲਣ ਦੇ ਬਿਲਕੁਲ ਕਾਬਲ ਏ। ਕਿਸੇ ਤਰ੍ਹਾਂ ਦਾ ਭਾਵੇਂ ਧੁੱਪੇ ਛਾਵੇਂ ਬੰਨ੍ਹ ਦੋ ਵਹਿੜਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਗੀ। ਤੇ ਪਹਿਲੇ ਨੰਬਰ ਤੇ ਇਹ ਜਰਸੀ ਅੰਗ ਦੇ ਵਿੱਚ ਜਰਸੀ ਹੈ, ਹੈਂ
ਇਹ ਜਰਸੀ ਆ ਭਾਜੀ। ਹਾਂਜੀ, ਜਿੱਦਾਂ ਆਪਾਂ ਕਹਿ ਕਹਿ ਮਤਲਬ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਵੀ ਹੈਗੀ ਜਰਸੀ ਇਹ।
ਭਾਵੇਂ ਨੱਬੇ ਮੰਨ ਲਈਏ, ਭਾਵੇਂ ਪਚਾਸੀ ਵੀ ਪਚਾਸੀ ਕਹਿ ਲਈਏ, ਜਰਸੀ ਹੈ, ਜਾਤ ਜਰਸੀ ਹੈ।
ਪਚਾਨਵੇਂ ਕਿਲੋ ਭਾਵੇਂ ਪਚਾਸੀ ਕਿਲੋ ਹੈਗੀ ਜਰਸੀ ਇਹ। ਹਾਂਜੀ,
ਰੰਗ ਵੇਖੋ ਵਿਲੱਖਣ ਜਿਹਾ ਵੀ ਕ੍ਰੋਸ ਕਹਿ ਲਓ ਕਿਸੇ ਦੇ ਵਿੱਚ, ਤੇ ਮੂੰਹ ਬਿਲਕੁਲ ਜਿਵੇਂ ਨੀਲੀ ਰਾਵੀ ਦੀ ਮੱਝ ਹੁੰਦੀ ਹੈ, ਹੈ ਸਫੇਦ ਮੂੰਹ ਆ ਤੇ ਜਰਸੀ ਹੈ। ਬਾਈ ਨਿਤਿਨ ਕਿੰਨਾ ਕੁ ਟਾਈਮ ਵੀਰੇ ਲੈ ਜਾਊਗੀ?
ਇਹ ਭਾਜੀ ਅਜੇ ਦੋ ਤੋਂ ਚਾਰ ਦਿਨ ਲਊਗੀ, ਦੋ ਚਾਰ ਦਿਨ ਲਊਗੀ ਵੈੜ।
ਦੋ ਤੋਂ ਚਾਰ ਦਿਨ, ਠੀਕ ਆ। ਤੇ ਸੂਆ ਦੂਜਾ ਸੂਜੂਗੀ ਜਾਂ ਤੀਜਾ?
ਦੂਜੇ ਸੂਏ ਸੂਣੀ ਭਾਜੀ ਇਹ, ਦੂਜੇ ਸੂਣੀ ਘਰ ਚੋਂ ਲਈ ਆ।
ਦੂਜਾ ਦੂਜਾ ਸੂਆ, ਦੂਜਾ ਸੂਆ ਵਹਿੜ ਸੂਣੀ ਹੈ ਤੇ ਮੋਟਾ ਗੋਲ ਥਣ ਆ ਦੋਸਤੋ, ਕੋਈ ਕਹਿਣ ਦੀ ਗੱਲ ਨਹੀਂ ਵੀ ਵਹਿੜ ਆ।
ਹਾਂਜੀ, ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰੋ,
ਵੇਖੋ, ਜੇ ਕ੍ਰੋਸ ਵੀ ਹੈਗਾ ਨਾ ਕਿਸੇ ਬਰੀਡ ਦੇ ਵਿੱਚ ਤੇ ਥਣ ਦੀ ਕੁਆਲਿਟੀ ਕਾਫੀ ਵਧੀਆ ਲੈ ਕੇ ਆਈ ਹੈ ਤੇ ਮੋਟਾ ਗੋਲ ਥਣ ਆ। ਤੇ ਆਹ ਕਰੋ ਚੈੱਕ, ਠੀਕ ਹੈ ਜੀ।
ਅਜੇ ਸੂੰਦੀ ਨਹੀਂ ਆ, ਦੋ ਚਾਰ ਦਿਨ ਭਾਜੀ ਹਲੋ ਪਲਟ ਲੈ ਹੈਗੀਆਂ ਅਜੇ ਕੱਢੂਗੀ।
ਹੂੰ ਹੂੰ ਆਹ ਕਰੋ ਚੈੱਕ, ਢਿੱਲ ਢੁੱਲ ਬੜੀ ਆ ਤੇ ਵਹਿੜੀ ਵੈਸੇ ਵੀ ਬਹੁਤ ਵਧੀਆ, ਠੀਕ ਆ। ਸੀਲ ਸਾਊ ਜੀ ਆ ਤੇ ਥੋੜ੍ਹੇ ਜਿਹੇ ਪੱਠਿਆਂ ਦੇ ਵਿੱਚ ਰੱਜ ਜਾਣ ਵਾਲੀ ਜਿਹੜੀ ਬਰੀਡ ਆ ਦੋਸਤੋ। ਕੱਦ ਕਾਠੀ ਜਿਹੜਾ ਬਿਲਕੁਲ ਜਰਸੀ ਦਾ ਆਪਾਂ ਦੇਖਦੇ ਆ, ਉਹ ਜਿਉਂ ਦਾ ਤਿਉਂ ਤੁਹਾਨੂੰ ਬਿਲਕੁਲ ਕੱਦ ਕਾਠੀ ਮਿਲੂਗਾ ਤੇ ਬੋਦੀ ਵਾਲੀ ਆ, ਠੀਕ ਆ।
ਬੋਦੀ ਵਾਲੀ ਜਰਸੀ ਆ ਭਾਜੀ। ਹਲੋ
ਆਹ ਵੇਖੋ, ਸੋਹਣਾ ਜਿਹੜਾ ਦੋਸਤੋ ਸਟਾਈਲ ਹੈਗਾ ਵੈੜ ਦਾ, ਪੂਰੀ ਸੋਹਣੀ ਹੈ ਵੈੜ ਵੀ ਕਿਸੇ ਪੱਖ ਪੱਖ ਤੋਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ। ਆ
ਹਲੋ ਮਿਲਕਿੰਗ ਵੇਨ ਚੈੱਕ ਕਰਾ ਦਿਓ ਜੀ।
ਕਰੋ ਚੈੱਕ, ਠੀਕ ਆ। ਆਹ ਦੇਖੋ, ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ। ਅੱਜ ਹੀ ਤਕਰੀਬਨ ਬਹੁਤ ਜ਼ਿਆਦਾ ਬਣਾਇਆ ਥਣਾਇਆ ਪਿਆ ਵੈੜ ਨੇ। ਤੇ ਬਾਈ ਜੇ ਦੋ ਚਾਰ ਦਿਨ ਲੈ ਜਾਊਗੀ।
ਸੋਲਾਂ ਭਾਜੀ ਪਹਿਲੇ ਪਹਿਲੇ ਜਿਹੜੇ ਫਸਟ ਲੈਕਟੇਸ਼ਨ ਦੇ ਵਿੱਚ ਇਹਨੇ ਦੁੱਧ ਦਿੱਤਾ ਸੋਲਾਂ ਤੋਂ ਸਤਾਰਾਂ ਕਿਲੋ, ਸੋਲਾਂ ਕਿਲੋ ਉਹਨਾਂ ਦੀ ਜ਼ਬਾਨੀ ਆ ਜੀ।
ਹੂੰ ਹਾਂਜੀ, ਪਹਿਲੇ ਸੂਏ ਜੀ।
ਆਪਾਂ ਉਹਨਾਂ ਨੇ ਮੈਂ ਕਿਹਾ ਮੈਂ ਕਿਹਾ ਚਲੋ ਪੰਦਰਾਂ ਦੀ ਵੀ ਆਪਾਂ ਮੰਨ ਲੈਂਦੇ ਆ, ਪਰ ਜੇ ਹਿਸਾਬ ਨਾਲ ਜੇ ਜਿਸ ਹਿਸਾਬ ਨਾਲ ਵਹਿੜ ਤਿਆਰ ਹੋਣ ਰਹੀ ਆ, ਦੋ ਚਾਰ ਦਿਨ ਕੱਢ ਗਈ ਵੀਹ ਕਿਲੋ ਨੂੰ ਭਾਜੀ ਪ੍ਰੋਪਰ।
ਹੂੰ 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 ਆ ਕਰੋ ਚੈੱਕ ਜੀ।
ਥਾਂ ਤੁਹਾਨੂੰ ਬਹੁਤ ਸੋਹਣਾ, ਆਰਡਰ ਦੀ ਕੁਆਲਿਟੀ ਚੈੱਕ ਕਰੋ ਭਾਜੀ, ਫਿਕਸ ਹਟ ਰਿਹਾ।
ਹੂੰ ਵੀ ਦਿਸੀ ਜਾਂਦਾ ਬਿਲਕੁਲ ਫਿਕਸ ਆਰਡਰ ਆ। ਕਿਸੇ ਤਰ੍ਹਾਂ ਦਾ ਕੋਈ ਦੋਸਤੋ ਕਮਲਾ ਜਾਂ ਲੇਵਾ ਨਹੀਂ ਹੈਗਾ, ਕੋਈ ਬਖਾਲਾ ਬਾਹਲਾ ਨਹੀਂ ਹੈਗਾ। ਜਿੰਨੇ ਦੁੱਧ ਵਾਲੀ ਕਰਤੂਤ, ਜਿੰਨੇ ਦੁੱਧ ਵਾਲਾ ਗੁਣ ਹੋਇਆ ਨਾ ਵੈੜ ਦੇ ਵਿੱਚ, ਓਨਾ ਦੁੱਧ ਦੇਊਗੀ ਇਹ। ਦੁੱਧ ਵਾਲਾ ਲੇਵਾ ਕਹਿ ਲਓ ਬਾਈ। ਹੈ ਤੋਰ ਲੈ ਕੇ ਭਰਾਈਏ, ਤੋਰ ਲੈਣ ਅੱਗੇ। ਤੇ ਜਰਸੀ ਦੇ ਵਿੱਚ ਵੈੜ ਆ ਦੋਸਤੋ, ਕਰੋ ਚੈੱਕ।
ਹਾਂਜੀ, ਲੈ ਆਓ, ਘੁਮਾ ਲਓ ਜੀ। ਇੱਕ ਘਰੋਂ ਜਿਹੜਾ ਦੋਸਤੋ, ਇੱਕ ਘਰੋਂ ਤਕਰੀਬਨ ਦਸ ਬਾਰਾਂ ਵਹਿੜਾਂ, ਦਸਾਂ ਬਾਰਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰਨੀ ਹੈ ਵਹਿੜ। ਜੇ ਕਿਸੇ ਵੀਰ ਨੇ ਇੱਕ ਖਰੀਦਣੀ ਆ, ਦੂਰੋਂ ਆ ਕੇ ਤੁਸੀਂ ਦੋ ਵਹਿੜਾਂ ਲੈਣੀਆਂ, ਤਿੰਨ ਲੈਣੀਆਂ, ਆਪਦੀ ਚੁਆਇਸ ਤੁਸੀਂ ਬਿਲਕੁਲ ਅੱਗੇ ਰ- ਬਿਲਕੁਲ ਤੁਹਾਡੇ ਸਾਹਮਣੇ ਚੁਆਇਸ ਹੋਵੇਗੀ, ਸਿਲੈਕਟ ਤੁਸੀਂ ਕਰਨੀਆਂ ਨੇ, ਠੀਕ ਹੈ ਜੀ। ਭਾਅ ਪੜਤਾ ਆਪਦਾ ਜਿੰਨਾ ਵੀ ਹੋਇਆ ਮੌਕੇ ਤੇ ਬਾਅਦ ਘੱਟ ਕਰਨੀ ਆ, ਉਹ ਘਰ ਪਹੁੰਚ ਕੇ ਤਸੱਲੀ ਕਰਨ ਤੋਂ ਬਾਅਦ ਕਰ ਲਿਓ, ਠੀਕ ਆ। ਜਰਸੀ ਵਹਿੜਾਂ ਅਗਲੀਆਂ ਬਾਈ, ਸਾਹੀਵਾਲ ਵਹਿੜਾਂ ਦੋ ਆ ਗਈਆਂ।
ਭਾਈ ਤੁਹਾਡੇ ਚੈਨਲ ਤੇ ਸਾਹੀਵਾਲ ਤੇ ਬਥੇਰੀਆਂ ਵੇਖੀਆਂ, ਕੋਈ ਚਿੱਟੇ ਰੰਗ ਦੀ, ਕੋਈ ਕੋਈ ਵਿਖਾਈ ਜਾਂਦਾ ਜੀ।
ਹਾਂ ਹਾਂ, ਇਹ ਪਿਓਰ ਆ ਜਿਹੜੀ ਆ, ਇਹ ਪਿਓਰ ਸਾਹੀਵਾਲ ਆ ਗਈ।
ਪਿਓਰ ਸਾਹੀਵਾਲ ਜੇ ਭਾਜੀ, ਕੋਈ ਡਾਕਟਰ ਲੈ ਕੇ ਚੈੱਕ ਕਰਾ ਲੇ, ਕੋਈ ਜਿੱਦਾਂ ਮਰਜ਼ੀ ਚੈੱਕ ਕਰਾ ਲੇ।
ਆਹ ਸਾਹੀਵਾਲ ਆ ਦੋਸਤੋ। ਕਈ ਵਾਰ ਨਾ ਮੈਂ ਕਹਿ ਦਿੰਦਾ ਨਾ ਵੀ ਨੱਬੇ ਅੱਸੀ ਅੱਸੀ ਪਰਸੈਂਟ ਘੱਟ ਜਾਂ ਨੱਬੇ ਨੱਬੇ ਪਰਸੈਂਟ ਵੀ ਆਹ ਪਿਓਰ ਆ, ਪਿਓਰਿਟੀ ਜਿਹੜੀ ਫੁੱਲ ਪਿਓਰਿਟੀ ਦੇ ਵਿੱਚ ਸਾਹੀਵਾਲ ਵਹਿੜ ਆ, ਠੀਕ ਆ, ਲਾਲ ਸਾਹੀਵਾਲ।
ਹੁਣ ਸਾਹੀਵਾਲ ਭਾਜੀ ਕਈਆਂ ਨੂੰ ਬੰਦਿਆਂ ਨੂੰ ਪਤਾ ਹੀ ਨਹੀਂ ਵੀ ਸਾਹੀਵਾਲ ਦੀ ਕੀ ਇਹ ਚ ਕਿੱਦਾਂ ਕਿੱਥੋਂ ਪਛਾਣੀ ਜਾਂਦੀ ਹੈ।
ਹੂੰ ਹੂੰ ਆ ਧੁੰਨ ਵੇਖੋ ਜੀ।
ਲੰਮਾ ਮੂੰਹ, ਲੰਮੇ ਕੰਨ, ਧੁੰਨ ਆੜਾ ਮੁੱਢ ਉਤਲਾ ਥੱਲੇ ਧੁੰਨ ਆ, ਠੀਕ ਹੈ ਜੀ।
ਹੂੰ
ਤੇ ਉਦਾਂ ਵੀ ਠੰਡੀ ਸੀਲ ਆ।
ਬਿਲਕੁਲ।
ਲਓ ਜੀ, ਇਹਦੇ ਸਾਹੀਵਾਲ ਆਮ ਗਰਮ ਗਾਵਾਂ ਨਿਕਲਦੀਆਂ। ਲਓ ਜੀ,
ਹੂੰ ਆਹ ਸਾਹੀਵਾਲ ਆ ਦੋਸਤੋ, ਠੀਕ ਆ।
ਲਓ ਜੀ, ਅਰੇ ਵਾਲ ਢਿੱਲਾ ਬਹੁਤ। ਦੂਜੇ ਸੂਏ ਭਾਜੀ ਵੈੜ ਸੁਣੀ ਅਜੇ।
ਹਜੇ ਵੇਖੋ ਤੁਸੀਂ ਤਕਰੀਬਨ ਹਜੇ ਤਾਂ ਲਾਏ ਪਈ ਆ, ਜਸਟ ਲਾਏ ਪਈ ਆ, ਤੇ ਬਣਾਉਣਾ ਸੁਣਾਉਣਾ ਤੁਹਾਨੂੰ ਅੱਗੇ ਦੋਸਤੋ ਨਾਰਮਲੀ ਸਮਝ ਆ ਜਾਊਗਾ ਵੀ ਜਿੰਨੇ ਵੱਟ ਵੁੱਟ ਲੜ ਤੁਹਾਨੂੰ ਸਾਹਮਣੇ ਦਿਸ ਰਹੇ ਆ, ਕੱਢਣੇ ਅਜੇ ਪੂਰੇ ਨੇ। ਤੇ ਸੂਆ ਵੀ ਨਿਤਨ ਦੂਜਾ ਕਿ
ਇਹ ਦੂਜੇ ਸੂ- ਭਾਜੀ ਸੁਣੀ ਦੂਜੇ ਆ, ਭਾਵੇਂ ਪਹਿਲਣ ਬਣਾ ਕੇ ਜਿਹਨੂੰ ਮਰਜ਼ੀ ਦੇ ਦਈਏ।
ਹੂੰ ਪਰ ਹੈ ਦੂਜੇ ਆ ਰਿਐਲਿਟੀ ਵਿੱਚ, ਮਤਲਬ ਕਿ ਦੂਜੇ ਸੂਬੇ ਆ, ਠੀਕ ਆ, ਸੂਆ ਦੂਜਾ।
ਜਿਹੜੀ ਜਾਇਜ਼ ਗੱਲ ਆ ਤੇ ਜਾਇਜ਼ ਤੁਹਾਨੂੰ ਦੱਸ ਦਿੰਦੇ। ਹਾਂਜੀ ਬਿਲਕੁਲ।
ਤੇ ਦੁੱਧ ਫਿਰ ਬਾਈ ਇਹਦੀ ਕੰਪੈਸਿਟੀ ਵੈਸੇ ਆਪਾਂ ਵੇਖੀਏ ਤਾਂ ਬਾਰਾਂ ਚੌਦਾਂ ਬਾਰਾਂ ਚੌਦਾਂ ਜਾਂ ਤੇਰਾਂ ਕਿੱਥੋਂ ਤੱਕ?
ਪੰਦਰਾਂ ਕਿਲੋ ਦੁੱਧ ਭਾਜੀ ਉਹਨਾਂ ਥੱਲੇ ਚੋਇਆ ਹੋਇਆ ਬੰਦਿਆਂ ਨੇ, ਬੰਦੇ ਆਏ ਸੀਗੇ ਆਪਣੇ ਕੋਲ ਜਿਨ੍ਹਾਂ ਦੇ ਘਰੋਂ ਆਈ ਆ, ਉਹ ਕਹਿੰਦੇ ਬੇ ਬੇਚਿੰਤਤ ਹੋ ਕੇ ਜਿਹਨੂੰ ਮਰਜ਼ੀ ਦੇ ਦੇ, ਠੰਡੀ ਸੀਲ ਆ।
ਪੰਦਰਾਂ ਕਿਲੋ। ਅੱਛਾ ਜੀ। ਹੂੰ ਲਓ ਕਰੋ ਚੈੱਕ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ, ਕੰਨ ਚੈੱਕ ਕਰੋ, ਉਹਦੇ ਝਾਲਰ ਕੰਨ ਦੀ।
ਬਿਲਕੁਲ ਝਾਲਰ ਤੋਂ ਲੈ ਕੇ ਦੋਸਤੋ ਬਿਲਕੁਲ ਤੁਸੀਂ ਕੰਗਰੋੜ ਤੇ ਵੇਖੋਗੇ ਨਾ, ਤੇ ਇੱਕ ਹੁੱਡ ਟਾਈਪ ਜਿਹੜੀ ਬਣੀ ਉਹ ਧੁੰਨ, ਇਹ ਚੀਜ਼ਾਂ ਜਿਹੜੀਆਂ ਮੇਨ ਬਿਲਕੁਲ ਮੁੱਖ ਨੇ ਸਾਹੀਵਾਲ ਵੈੜ ਦੀਆਂ।
ਇਹਨੂੰ ਲੈ ਜਾ।
ਠੀਕ ਆ। ਢਿੱਲ ਢੁੱਲ ਬੜੀ ਆ ਦੋਸਤੋ, ਹਜੇ ਸਮਾਂ ਲੈ ਜੂਗੀ, ਠੀਕ ਆ। ਜ਼ਰੂਰ ਤੁਸੀਂ ਨੋਟ ਕਰ ਲੈਂਦੇ ਹੋ। ਪਾਰਖੂ ਵੀਰ ਨੇ ਜਿਹੜੇ ਖਾਸ ਤੌਰ ਤੇ, ਠੀਕ ਆ ਜੀ, ਜਿਹੜੇ ਪਸ਼ੂ ਐਨੀਮਲ ਦੇ ਵਿੱਚ ਆਪਾਂ ਰਹਿੰਦੇ ਆ, ਹਜੇ ਢਿੱਲ ਕਾਫੀ ਆ, ਦਿਨ ਲੈ ਜੂਗੀ, ਹਫਤਾ ਦਸ ਦਿਨ ਹਜੇ ਤਕਰੀਬਨ ਖਿੱਚ ਕੇ ਵੀ ਲੈ ਕੇ ਜਾ ਸਕਦੀ, ਉੱਪਰ ਵੀ ਲੈ ਜੂਗੀ ਇੱਕ ਦੋ ਦਿਨ।
ਇਹ ਰਾਜਸਥਾਨ ਦੀ ਭਾਜੀ ਆਈ ਆ, ਇਹ ਆਪਣੇ ਇੱਧਰ ਦੀ ਨਹੀਂ, ਰਾਜਸਥਾਨ ਦੀ ਆਈ ਹੈ, ਪਿਛਲੇ ਸੂਏ ਆਈ,
ਹੂੰ ਆ ਦਿਸੀ ਜਾਂਦਾ ਜੀ, ਜਿੰਨੀ ਕੁ ਪਿਓਰਿਟੀ ਆਪਣੇ ਇੱਧਰ, ਵੈਸੇ ਪਿਓਰਿਟੀ ਏਡੀ ਹੈ ਵੀ ਨਹੀਂ ਗੀ, ਇਹ ਆਉਂਦੀਆਂ ਫਿਰ ਆਊਟ ਆਫ ਪੰਜਾਬ ਤੋਂ ਹੀ ਆ।
ਆਊਟ ਆਫ ਪੰਜਾਬ ਦੀ ਆਈ ਹੈ।
ਤੇ ਨਿਤਿਨ ਭਾਈ ਅਗਲੀ ਵੈੜ ਇਹ ਵੀ ਫਿਰ ਸਾਹੀਵਾਲ ਦੇ ਵਿੱਚ ਹੀ ਆ, ਇਹ ਪੰਜਾਬ ਵਾਲੀ ਹੈ, ਠੀਕ ਆ।
ਇਹ ਆਪਣੇ ਪੰਜਾਬ ਵਾਲੀ ਸਾਹੀਵਾਲ ਆ ਜੀ, ਇਹ ਪੰਜਾਬ ਵਾਲੀ ਹੈ। ਹਾਂਜੀ
ਇਹਦੇ ਉਹ ਨਹੀਂ ਹੈਗੀ ਆ ਜਿਹੜੀ ਆਹ ਚੀਜ਼ ਨਾ ਇਸ ਵੈੜ ਦੇ ਉਹ ਹਨਾ, ਇਹ ਇਹਦੇ ਉਹ ਹਾਂ ਮੋਟ ਉਹ ਨਹੀਂ ਹੈਗਾ ਹਨਾ, ਬਿਲਕੁਲ ਇਹ ਪੰਜਾਬ ਵਾਲੀ ਹੈ ਬਿਲਕੁਲ।
ਹਾਂਜੀ, ਮੋਢੀ ਜਾ ਉਤੇ। ਇਹ ਤਾਂ ਆਪਣੇ ਪੰਜਾਬ ਵਾਲੀ ਆ, ਉਹ ਹੁਣ ਪਿਓਰਟੀ ਚ ਆਉਂਦੀ ਆ।
ਬਾਕੀ ਧੁੰਨ ਇਹਦਾ ਵੀ ਵਧੀਆ, ਠੀਕ ਆ, ਧੁੰਨ ਵੱਲੋਂ। ਤੇ ਆਹ ਹਵਾਨਾ ਜਿਹੜਾ ਦੋਸਤੋ ਥਣ ਵਗੈਰਾ ਤੁਸੀਂ ਜ਼ਰੂਰ ਚੈੱਕ ਕਰੋ, ਠੀਕ ਆ। ਤੇ ਵੀਰ ਇਹਦੀ ਪੂਰੀ ਜਾਣਕਾਰੀ ਦੇ ਦੇ ਵੀ ਸੂਆ ਕਿੰਨਵਾਂ ਤੇ ਦਿਨ ਹਜੇ ਕਿੰਨੇ ਕੁ ਬਾਕੀ ਆ।
ਦੂਜੇ ਸੂਏ ਸੁਣੀ ਭਾਜੀ, ਇਹ ਵੀ ਦੂਜੇ ਸੁਣੀ ਆ, ਇਹ ਵੀ ਘਰ ਚ ਲਈ ਆਪਣੇ ਖਾਸ ਹੀ ਬੰਦੇ ਤੋਂ ਲਈ ਆ, ਜਿੱਤੋਂ ਲਈ ਆ, ਤੇ ਦੂਜੇ ਸੁਣੀ ਆ।
ਹਾਂਜੀ ਠੀਕ ਆ, ਠੀਕ ਆ,
ਪੰਦਰਾਂ ਕਿਲੋ ਦੁੱਧ ਉਹਨਾਂ ਦਾ ਇਹਦਾ ਪਾਇਆ, ਤੇ ਯਾਰ ਕਿ ਜ਼ਿਆਦਾ ਨਹੀਂ ਤਾਂ ਆਪਾਂ ਆਪਾਂ ਪੰਦਰਾਂ ਮੰਨ ਲੈਂਦੇ ਵੀ ਪੰਦਰਾਂ ਕਿਲੋ ਜਾਂਦੇ ਨਹੀਂ ਕਿਤੇ।
ਠੀਕ ਆ।
ਇਹ ਜਿਹਨੂੰ ਅਸਲੀ ਪਰਖ ਨਾ ਭਾਜੀ ਇਹ ਦੋਵਾਂ ਦੀ, ਇਹ ਮੱਝਾਂ ਹੀ ਆ, ਦੁੱਧ ਚਿੱਟਾ ਇਹਨਾਂ ਦਾ।
ਹੂੰ ਬਿਲਕੁਲ ਬਿਲਕੁਲ। ਫੈਟ ਵੀ ਪੰਜ ਤੋਂ ਪਲੱਸ, ਸਾਢੇ ਪੰਜ ਤੋਂ ਪਲੱਸ ਫੈਟ ਆ, ਕਿਉਂਕਿ ਦੱਸਣ ਦੀ ਲੋੜ ਨਹੀਂ ਦੋਸਤੋ, ਸਾਹੀਵਾਲ ਦੀ ਜਿਹੜੀ ਫੈਟ ਆ ਰਿਐਲਿਟੀ ਆ ਵੀ ਆਉਣੀ ਆਉਣੀ ਆ, ਠੀਕ ਆ। ਜਰਸੀ ਹੋ ਗਈ, ਸਾਹੀਵਾਲ ਹੋ ਗਈ, ਦੁੱਧ ਸੰਘਣੇ ਹੁੰਦੇ ਆ। ਤੇ ਮੁੱਲ ਭਾਅ ਪੜਦਾ ਦੋਸਤੋ ਮੈਂ ਜਿੰਨਾ ਵੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਫੋਨ ਤੇ ਆ, ਠੀਕ ਆ। ਫੋਨ ਤੇ ਡਿਸਕਸ ਕਰ ਲਿਓ ਇਕੱਲੇ ਮੁੱਲ ਦਾ ਵੀ ਕਿਹੜੀ ਵੈੜ, ਨੰਬਰ ਦਾ ਵੇਰਵਾ ਪਾ ਦਿਓ ਵੀ ਕਿਹੜੇ ਨੰਬਰ ਦੀ ਤੁਸੀਂ ਵੈੜ ਦੀ ਗੱਲ ਕਰਦੇ ਹੋ, ਤੇ ਬੇਸ਼ੱਕ ਸਕਰੀਨਸ਼ਾਟ ਭੇਜ ਦਿਓ ਬਾਈ ਨੂੰ, ਤੇ ਮੁੱਲ ਉਸ ਦਾ ਜਿਹੜਾ ਖਾਸ ਤੌਰ ਤੇ ਤੁਸੀਂ ਫੋਨ ਤੇ ਪੁੱਛ ਲਿਓ। ਵੱਡੇ ਸੋਹਣੇ ਕੱਦ ਕਾਠ ਦੇ ਵਿੱਚ ਆ, ਰਾਜੀ ਆ, ਵਜਨ ਵਾਲੀ ਆ, ਠੀਕ ਆ। ਤੇ ਸਾਹੀਵਾਲ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਪੈਂਦੀ ਹੈ, ਠੀਕ ਆ।
ਚਾਲ ਢਾਲ, ਬੋਡੀ ਵੇਟ ਚੈੱਕ ਕਰ ਲਓ, ਲੈਗ ਸਕੋਰ ਚੈੱਕ ਕਰ ਲਓ, ਥਣਾ ਕੁਆਲਿਟੀ ਚੈੱਕ ਕਰ ਲਓ।
ਹੂੰ ਹੂੰ ਹੂੰ
ਡਰਦੀ ਡਰਦੀ ਆ, ਬਾਕੀ ਉਦਾਂ ਕਹਿੰਦੀ ਕੁਝ ਨਹੀਂ।
ਹੂੰ ਹੂੰ ਲੈ ਕਰੋ ਚੈੱਕ ਜੀ, ਠੀਕ ਆ। ਬਾਕੀ ਸਮੇਂ ਸਮੇਂ ਦੇ ਨਾਲ ਜਿਹੜਾ ਦੋਸਤੋ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪੱਟੀ ਸ਼ਹਿਰ ਦੇ ਵਿੱਚ ਖਾਸ ਵਿਜ਼ਿਟ ਕਰਨੀ ਪੈਣੀ ਆ। ਨਗ ਜਿਹੜੇ ਆ ਅੱਠ ਤੋਂ ਦਸ ਨਗ ਨਾਰਮਲੀ ਇਸ ਘਰ ਮਿਲਦੇ ਆ।
ਇਹ ਵੀ ਠੰਡੀ ਆ ਭਾਜੀ। ਲਓ ਜੀ, ਲਓ ਜੀ, ਨਹੀਂ ਤੇ ਆਮ ਸਾਹੀਵਾਲ ਜਿਹੜੀਆਂ ਹੁੰਦੀਆਂ ਕੋਲ ਹੀ ਨਹੀਂ ਖੜਨ ਦਿੰਦੀਆਂ ਕਿਲੋ ਕਿਲੋਮੀਟਰ ਦੂਰੀ ਤੇ।
ਆ ਕਰੋ ਚੈੱਕ। ਹੂੰ
ਲਓ ਜੀ,
ਠੀਕ ਆ।
ਜਿੱਦਾਂ ਮਰਜ਼ੀ ਬਜਾ।
ਢਿੱਲਾਂ ਜਿਹੜੀਆਂ ਕਾਫੀ ਜ਼ਿਆਦੀਆਂ, ਦਿਨ ਲੈ ਜੂਗੀ ਹਜੇ। ਤੇ ਨਿਤਿਨ ਭਾਈ ਇਸ ਤੋਂ ਅਗਲਾ ਫਿਰ ਕਿਹੜੇ ਐਨੀਮਲ ਆਪਣੇ ਕੋਲ?
ਇਸ ਤੋਂ ਅੱਗੇ ਮੱਝ ਦਿਖਾ ਦਿੰਦੇ ਭਾਜੀ, ਦੋ ਤੁਹਾਨੂੰ ਮੱਝਾਂ ਦਿਖਾ ਦਿੰਦੇ।
ਮੱਝਾਂ ਦਿਖਾ ਦਈਏ ਜੀ, ਕਰੀਏ ਪੇਸ਼।
ਹਾਂਜੀ,
ਇਹ ਝੋਟੀ ਪਹਿਲੇ ਨੰਬਰ ਵਾਲੀ ਹੈ ਨਾ ਜੀ?
ਪਹਿਲੇ ਨੰਬਰ ਵਾਲੀ ਨਹੀਂ ਇਹ ਭਾਜੀ, ਇਹ ਕੱਲ ਸੁਬਾਹ ਦੀ ਸੂਈ ਆ, ਇਹ ਸਿੱਧੀ ਹੋ ਜੂਗੀ ਇੱਕ ਦੀ।
ਹਾਂ ਹਾਂ, ਇਹ ਹਜੇ ਫਿਰ ਰੁਕ ਕੇ ਇਹਨੂੰ ਹੈ।
ਹਾਂਜੀ, ਰੋਕੇ ਖਾਂ।
ਇਹ ਜਿਹੜੀ ਇਹ ਮੱਝ, ਇਹ ਸੂਆ ਦੱਸ ਦਿਓ, ਇਹ ਸੂਣ ਵਾਲੀ ਕਿ ਦਿਨ ਲੈਂਦੀ ਹੈ ਜੀ?
ਇਹ ਦੂਜੇ ਸੂਏ ਸੂਈ ਆ ਭਾਜੀ, ਸੂਈ ਦੂਜੇ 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 ਸੂਈ ਆ।
ਸੂਈ ਹੈ ਤੀਜੇ ਦੂਜੇ।
ਆਹ ਕਰੋ ਚੈੱਕ, ਆਹ ਥਣ ਥੂਣ ਜਿਹੜਾ ਦੋਸਤੋ ਦੇਖ ਲਓ, ਦੂਜਾ ਸੂਆ ਸੂਈ ਆ। ਮਗਰ ਬੱਚਾ ਕੀ ਇਹਦੇ ਵਿੱਚ?
ਇਹ ਤਾਂ ਮਗਰ ਕੱਟੀ ਆ।
ਕੱਟੀ ਆ, ਠੀਕ ਆ। ਆਹ ਥਣ ਜੇ, ਥਣ ਵਗੈਰਾ ਜੇ, ਤੇ ਬੈਕ ਸਾਈਡ ਤੋਂ ਤੁਸੀਂ ਦੇਖੋ। ਤੇ ਚੁਆਈ ਇਹਦੀ ਫਿਰ ਸੁਬਾਹ ਕਿੰਨੇ ਕੁ ਵਜੇ ਕਰੀਏ?
ਭਾਜੀ ਸੁਬਾਹ ਚੋਈ ਦੀ ਸਾਢੇ ਪੰਜ ਤੋਂ ਸਾਢੇ ਪੰਜ ਦੇ ਵਿੱਚ ਵਿੱਚ ਚੋਈ ਕਰ ਸ਼ੁਰੂ ਕਰੀ ਦੀ ਆਪਾਂ ਇਹਨਾਂ ਦੀ ਸੁਬਾਹ ਦੀ।
ਸਵੇਰੇ।
ਹਾਂਜੀ,
ਤੇ ਹਜੇ ਵੀ ਹੁਣ ਛੇ ਕੁ ਵਜੇ, ਚੁਆਈ ਇਹਦੀ ਹੁਣ ਹੋਣ ਵਾਲੀ ਆ।
ਬਸ ਇਹ ਤਾਂ ਤੁਹਾਡੀ ਵੇਟ ਕਰਦੇ ਕਰਦੇ ਲੇਟ ਹੋ ਗਏ, ਬਾਕੀ ਗੱਲ ਕੋਈ ਨਹੀਂ।
ਅੱਛਾ, ਬੱਚਾ ਇਹਦੇ ਮਗਰ ਕੱਟਾ ਦੱਸਿਆ ਸੀ, ਕੱਟੀ ਆ।
ਇਹਦੇ ਪਿੱਛੇ ਕੱਟੀ ਹੈ ਜੀ। ਹਾਂਜੀ, ਸੂਆ ਦੂਜਾ ਏ, ਪਿੱਛੇ ਕੱਟੀ ਆ।
ਤੇ ਸੂਆ ਦੂਜਾ। ਹੂੰ ਤੇ
ਦੁੱਧ ਚੌਦਾਂ, ਕੱਟੀ ਇਹਦੀ ਥੱਲੇ ਵੱਜੀ, ਉਹ ਤੁਹਾਨੂੰ ਲਾਸੇ ਵਿਖਾ ਦਾਂਗੇ।
ਦਿਖਾ ਦਿਓ ਜੀ।
ਤੇ ਦੁੱਧ ਦੇ ਥੱਲੇ ਭਾਜੀ ਤੇਰਾਂ ਹੋਵੇ, ਚੌਦਾਂ ਹੋਵੇ, ਬਾਰਾਂ ਕਿਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ।
ਹਾਂ ਹਾਂ ਠੀਕ ਆ, ਬਾਰਾਂ ਕਿਲੋ ਕੋਈ ਚਵਾਈ ਵੀ ਕਰ ਲੇ।
ਹਾਂਜੀ, ਜਿਹੜਾ ਮਰਜ਼ੀ ਦੋ ਡੰਗ, ਚਾਰ ਡੰਗ, ਛੇ ਡੰਗ, ਜਿੰਨੀ ਜਿੰਨਾ ਚਿਰ ਅਗਲੇ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ ਚਵਾਈ ਚਵਾਈ ਕਰਕੇ ਲੈ ਕੇ ਜਾ ਸਕਦਾ।
ਬਿਲਕੁਲ। ਲਓ ਵੀ ਦੋਸਤੋ ਕਰ ਲਓ ਚੈੱਕ, ਠੀਕ ਆ। ਤੇ ਚਵਾਈ ਤੁਸੀਂ ਕਰਨੀ ਆ ਕੇ, ਠੀਕ ਆ, ਤੇ ਘਰ ਵਿਜ਼ਿਟ ਕਰਕੇ ਚਵਾਈ ਕਰ ਲਿਓ। ਬਾਰਾਂ, ਬਿਲਕੁਲ ਬਾਰਾਂ ਕਿਲੋ ਦੀ ਚਵਾਈ ਤੁਸੀਂ ਕਰਨੀ ਆ, ਠੀਕ ਆ। ਦੁੱਧ ਵੀਰਾਂ ਦਾ
ਦੁੱਧ ਥੱਲੇ ਚੌਦਾਂ ਕਿਲੋ ਹੀ ਆ, ਆਪਾਂ ਬਾਰਾਂ ਕਿਲੋ ਗਰੰਟੀ ਦੇ ਦਾਂਗੇ, ਜਿਹੜਾ ਮਰਜ਼ੀ ਕੋਈ ਵੀਰ ਭਰਾ ਚੋਲੇ।
ਬਿਲਕੁਲ ਜੀ ਬਿਲਕੁਲ, ਠੀਕ ਆ। ਬਾਕੀ ਫੇਸ ਤੋਂ ਤੁਸੀਂ ਜ਼ਰੂਰ ਦੇਖ ਲਓ, ਠੀਕ ਆ।
ਕੋਈ ਵੀਰ ਭਰਾ ਭਾਜੀ ਇਸ ਚੀਜ਼ ਤੋਂ ਡਰੇ ਨਾ, ਇਸ ਚੀਜ਼ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਇਹ ਸਿਰਫ ਰਗੜਦੀ ਰਹੀ ਕੰਧ ਦੇ ਨਾਲ ਹੀ, ਕੰਧ ਨਾਲ ਰਗੜਦੀ ਰਹੀ ਹੈ।
ਹੂੰ ਬਿਲਕੁਲ ਜੀ ਬਿਲਕੁਲ, ਠੀਕ ਆ। ਤੇ ਨਹੀਂ ਤੇ ਵੀਰੇ ਇਹਦਾ ਮੁੱਲ?
ਇਹਦਾ ਵੀ ਬਾਈ ਫੋਨ ਤੇ ਕਰਾਂਗੇ, ਸਾਰੇ ਫੋਨ ਤੇ, ਪੱਕੇ ਫੋਨ ਤੇ ਹੀ ਆਪਣੇ।
ਅੱਛਾ, ਸਾਰੇ ਫੋਨ ਤੇ ਫਿਰ ਪੱਕੇ ਹੀ ਆ, ਪੱਕਾ ਫਿਰ ਕਿ ਡਿਸੀਜਨ ਬਣਾ ਲਿਆ ਵੀ ਆਪਾਂ ਦੱਸਣਾ ਨਹੀਂ ਕਿਸੇ ਨੂੰ, ਹਨਾ ਮੁੱਲ।
ਉਹ ਸਾਰੇ ਪਰਦਾ ਨਹੀਂ ਕੋਈ ਰਹਿ ਜਾਣਾ ਫਿਰ।
ਅੱਛਾ ਜੀ,
ਮੋਸਟਲੀ ਸਾਰੇ ਜਿੰਨਾ ਦੋ ਤਿੰਨ ਚਾਰ ਵੀਡੀਓ ਜਿੰਨੇ ਡੰਗਰ ਪਾਏ ਆਪਾਂ ਸਾਰੇ ਸਾਰੇ ਵੇਚਣ ਵਾਲੇ ਲੈ ਗਏ।
ਚਲੋ ਠੀਕ ਹੈ, ਕੋਈ ਗੱਲ ਨਹੀਂ ਬਈ, ਜਿਵੇਂ ਇੱਛਾ ਤੁਹਾਡੀ। ਤੇ ਅਗਲੀ ਵੀਰੇ ਵੀ ਝੋਟੀ।
ਇਹ ਝੋਟੀ ਭਾਜੀ ਦੂਜੇ ਸੂਏ ਸੂਈ ਹੈ ਵੀ, ਦੂਜੇ ਗੱਲੋਂ ਆਪਾਂ ਨੂੰ ਦੂਜੇ ਕਹਿ ਕੇ ਮਿਲੀ ਆ, ਆਪਾਂ ਪਰ ਤੀਜੇ ਦੀ ਕਰ ਲੈਂਦੇ ਆ।
ਹਾਂਜੀ, ਇਹ ਸੂਈ ਹੈ?
ਸੂਈ ਹੈ, ਇਹਨੂੰ ਇਹਨੂੰ ਸੂਈ ਨੂੰ ਭਾਜੀ ਤਿੰਨ ਮਹੀਨੇ ਹੋ ਚੁੱਕੇ ਆ।
ਹਾਂ, ਬੱਚਾ। ਹੂੰ
ਠੀਕ ਹੈ ਜੀ। ਦੁੱਧ ਥੱਲੇ ਨੌ ਹੋਵੇ, ਦਸ ਹੋਵੇ, ਦਸ ਕਿਲੋ ਜਿਹੜਾ ਪੱਕਾ ਤਿਆਰ ਆ, ਆਪਾਂ ਨੌ ਕਿਲੋ ਗਰੰਟੀ ਦੇ ਦਿੰਦੇ ਆ, ਕੋਈ ਲੈ ਜੇ।
ਹੂੰ ਠੀਕ ਹੈ।
ਠੀਕ ਹੈ ਜੀ। ਦੂਜੀ ਗੱਲ ਇਹ ਆ ਵੀ ਇਹਨੂੰ ਟੀਕਾ ਭਰੇ ਨੂੰ ਇੱਕ ਮਹੀਨਾ ਹੋ ਗਿਆ, ਟੀਕਾ ਵੀ ਭਰਿਆ ਇਹਨੂੰ, ਟੀਕਾ ਭਰਿਆ ਇਹਨੂੰ, ਬੱਚਾ ਵੀ ਹੈਗਾ, ਕੱਟੀ ਆ ਪਿੱਛੇ ਦੇ, ਕੱਟੀ ਵਿਖਾ ਦਿੰਦੇ ਆਪਾਂ ਤੁਹਾਨੂੰ।
ਹੂੰ ਟੀਕਾ ਭਰਿਆ, ਬੱਚਾ ਵੀ ਹੈਗਾ ਥੱਲੇ, ਕੱਟੀ ਆ। ਤੇ ਸੂਆ ਕਿੰਨੇ, ਦੋ ਮਹੀਨੇ ਦਾ ਫਿਰ?
ਅਹ ਸੂਆ ਦੋ ਮਹੀਨੇ ਦਾ ਚਵਾ ਕੇ ਤੇ ਪਤਾ ਨਹੀਂ ਕੀ ਕੀ ਕਿਹੜੇ ਹਿਸਾਬ ਨਾਲ ਬਾਹਰ ਭੁਰ ਜਾਣਾ, ਇਹਦੇ ਗੋਲੀਆਂ ਦਵਾ ਕੇ ਤੇ ਨਾ ਗਾਂ ਝੋਟੀ ਬੁਲਾ ਕੇ ਤੇ ਟੀਕਾ ਭਰਾਤਾ ਉਹਨੂੰ।
ਹਾਂ, ਮਤਲਬ ਕਿ ਦੋ ਕੁ ਮਹੀਨੇ ਦਾ ਸੂਆ ਹੈਗਾ, ਕੱਟੀ ਆ ਥੱਲੇ ਨਾਲ ਇਹਦੇ। ਤਾਂ ਦੁੱਧ ਹਾਜ਼ਰ ਕਿੰਨਾ?
ਕੱਟੀ ਆ ਥੱਲੇ, ਦੁੱਧ ਦਸ ਕਿਲੋ ਆਇਆ, ਨੌ ਕਿਲੋ ਗਰੰਟੀ ਦੇ ਦਾਂਗੇ।
ਨੌ ਨੌ ਕਿਲੋ ਗਰੰਟੀ ਆ ਦੋਸਤੋ। ਦਸ ਕਿਲੋ ਜਿਹੜਾ ਬਾਈ ਘਰੇ ਚਵਾਈ ਕਰਦੇ ਪਏ ਆ, ਦਸ ਕਿਲੋ ਦੀ ਆ, ਠੀਕ ਆ। ਤੇ ਨੌ ਕਿਲੋ ਵੀਰਾਂ ਦਾ ਵੀ ਆਪਾਂ ਚਵਾ ਕੇ ਦੇਵਾਂਗੇ।
ਠੀਕ ਆ। ਪਸ਼ੂ ਕਈ ਵਾਰ ਦੋਸਤੋ ਥੋੜ੍ਹਾ ਜਿਹਾ ਕੈਮਰੇ ਦਾ ਕਰਦੇ ਆ, ਉਨੀ ਕੀ ਡਰਦੇ ਆ ਪਸ਼ੂ, ਠੀਕ ਆ।
ਡਰਦੇ ਡਰਦੀ ਡਰਦੀ ਉਦਾਂ ਕਹਿੰਦੀ ਕੁਛ ਨਹੀਂ।
ਬਾਕੀ ਡਰਦੇ ਆ ਥੋੜ੍ਹੇ ਜਿਹੇ। ਤੁਸੀਂ ਆਪਦੀ ਚਵਾਈ ਬੇਸ਼ੱਕ ਇਹਦੀ ਇੱਕ ਟਾਈਮ ਦੀ, ਦੋ ਟਾਈਮ ਦੀ, ਦੂਰੋਂ ਨੇੜਿਓਂ ਘਰ ਵਿਜ਼ਿਟ ਕਰਕੇ ਕਰ ਲਿਓ। ਰੇਟ ਇਹਦਾ ਵੀ ਫੋਨ ਤੇ ਹੀ ਆ ਵੀ ਸਾਰੇ ਰੇਟ ਜਿੰਨੇ ਫੋਨ ਤੇ ਆ, ਠੀਕ ਆ।
ਫੋਨ ਤੇ ਹੀ ਇਹਦਾ ਵੀ।
ਤੇ ਫੋਨ ਤੇ ਤੁਸੀਂ ਪੁੱਛ ਲਿਓ ਵੇਰਵਾ ਪਾ ਕੇ ਮੱਝ ਦਾ, ਇਸ ਦੋ ਨੰਬਰ ਵਾਲੀ ਝੋਟੀ ਦਾ, ਠੀਕ ਆ। ਤੇ ਇਸ ਤੋਂ ਬਾਅਦ ਬਾਈ ਨਿਤਿਨ ਅਗਲੀ।
ਮੈਂ ਬ- ਬਸ ਲਾਸਟ ਆਈ ਇਹਦੇ, ਇਹਦਾ ਤੁਹਾਨੂੰ ਬੱਚਾ ਵਿਖਾ ਦਿੰਦੇ ਆ।
ਅੱਛਾ ਜੀ।
ਇਹਦੀ ਕੱਟੀ ਆ ਇਹ।
ਇਹ ਦੋਸਤੋ ਜਿਹੜੀ ਝੋਟੀ ਆ ਨਾ ਜਿਹੜੀ ਦਿਖਾਈ ਆ, ਦੋ ਮਹੀਨੇ ਦੀ ਉੱਚੀ ਆ ਤੇ ਟੀਕਾ ਵੀ ਅੱਗੇ ਭਰਿਆ। ਇਹਦੀ ਕੱਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਮਝ ਚ ਤੁਹਾਡੀ ਜਿੰਨੇ ਦੀ ਵੀ ਆ, ਮਹੀਨਾ ਦੋ ਦੀ ਆਵੇ, ਢਾਈਆਂ ਦੀ ਆਵੇ, ਤਿੰਨਾਂ ਦੀ ਆਵੇ, ਤੁਸੀਂ ਉਨੀ ਉਨੀ ਤੱਕ ਲਓ।
ਤਿੰਨ ਦੀ ਆ।
ਆਹ ਕੱਟੀ ਆ ਮਗਰ, ਬਿਲਕੁਲ ਆਪ ਵੀ ਕੋਈ ਕੱਟੀ ਆ ਤੇ ਨਾਲ ਵੀ ਦੋਸਤੋ ਇਹ ਕੱਟੀ ਲੈ ਕੇ ਜਾਓਗੇ, ਠੀਕ ਆ।
ਹਾਂਜੀ।
ਤੇ ਦੁੱਧ ਨੌ ਲੀਟਰ ਦੀ ਤਸੱਲੀ ਕਰ ਲਿਓ ਆਪਦੀ। ਬਾਕੀ ਵੀਰ ਦੇ ਘਰੇ ਬੇਸ਼ੱਕ ਉਹ ਦਸ ਲੀਟਰ ਦੀ ਚੁਬਾਈ ਕਰਦਾ, ਤੁਸੀਂ ਨੌ ਕਿਲੋ ਚੋ ਲਿਓ। ਤੇ ਨਿਤਿਨ ਵੀਰੇ ਇੱਕ ਸੰਪਰਕ ਨੰਬਰ ਆਪਣੇ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਿਓ।
ਸੰਪਰਕ ਨੰਬਰ ਭਾਜੀ ਆਪਣਾ ਹੈਗਾ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੌ ਸੱਠ।
ਅੱਛਾ ਜੀ। ਤੇ ਅਠਾਨਵੇਂ
ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਹਾਂਜੀ ਠੀਕ ਆ।
ਹਾਂਜੀ।
ਸੋ ਦੋਸਤੋ ਇਹ ਵੀਰ ਨਿਤਿਨ ਆ, ਠੀਕ ਆ। ਪੱਟੀ ਸ਼ਹਿਰ ਦੇ ਵਿੱਚ ਵਿਜ਼ਿਟ ਕਰਨੀ ਹੈ ਤੁਸੀਂ। ਵਹਿੜਾਂ ਆਪਾਂ ਪ੍ਰੋਪਰ ਤੁਹਾਨੂੰ ਦਿਖਾਤੀਆਂ ਨੇ, ਵਹਿੜਾਂ ਚੰਗੀਆਂ ਨੇ। ਭਾਅ ਪੜਤਾ ਤੁਸੀਂ ਵੇਖਣਾ, ਜਾਣਨਾ, ਪੁੱਛਣਾ, ਤੁਸੀਂ ਸੰਪਰਕ ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ। ਜਿੰਨੇ ਵੀ ਭਾਅ ਪੜਤੇ 'ਚ ਤੁਹਾਨੂੰ ਕੋਈ ਵੀ ਵਹਿੜ ਪਸੰਦ ਹੋਵੇ, ਉਸ ਵਹਿੜ ਦਾ ਤੁਸੀਂ ਖਾਸ ਤੌਰ ਤੇ ਸੌਦਾ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।